ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਲਾਲ ਚੰਬੀ ਘੋੜੀ ਦਿਖਾਉਣ ਲੱਗਿਆ। ਜਿਹੜੀ ਘੋੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫੋਰ ਸੇਲ ਆ। ਤੇ ਦੋਸਤੋ, ਗੱਬਣ ਘੋੜੀ ਆ, ਚਾਰ ਵਾਰ ਦੇ ਚੈਂਪੀਅਨ ਘੋੜੇ ਬਾਦਸ਼ਾਹ ਤੋਂ ਗੱਬਣ ਆ ਇਹ। ਤੇ ਇਹਦੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਬਣੇ ਰਹੋ ਵੀਡੀਓ 'ਚ। ਘੋੜੀ ਸਵਾਰੀ ਸਵੂਰੀ ਦੀ ਐਨ ਓਕੇ ਆ, ਸਾਊ ਸੀਲ ਆ, ਮਜ਼ਬੂਤ ਹੈ ਘੋੜੀ, ਪੈਰਾਂ ਪੂਰਾਂ ਦੀ, ਸੁੰਬਾਂ ਦੀ ਨਾ ਚੰਗੀ ਆ ਘੋੜੀ, ਮੂੰਹ ਦੀ, ਕੰਨ ਕਨੌਤੀ ਦੀ, ਸਾਰੇ ਪਾਸਿਓਂ ਸਾਫ਼ ਸੁਥਰੀ ਆ ਤੇ ਚਾਲ ਚੂਲ ਸੋਹਣੀ ਚੱਲਦੀ ਆ ਘੋੜੀ। ਜੇ ਕੋਈ ਸੱਜਣ ਖਰੀਦਣ ਦਾ ਚਾਹਵਾਨ ਆ ਤੇ ਵੀਡੀਓ ਤੇ ਜ਼ਰੂਰ ਗੌਰ ਕਰਿਓ। ਜੇ ਕਿਸੇ ਦਾ ਮਿੱਤਰ ਪਿਆਰਾ ਚੰਬੀ ਘੋੜੀ ਭਾਲ ਰਿਹਾ ਤਾਂ ਉਹ ਇਹ ਵੀਡੀਓ ਉਹਦੇ ਤੱਕ ਸਾਂਝੀ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਉਹਦੇ ਕੋਲ ਤੱਕ ਦੋਸਤੋ। ਤੇ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਆਪਾਂ ਇਸ ਚੰਬੀ ਘੋੜੀ ਦੀ, ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ ਚੰਬੀ, ਇਹਦੀ ਹਾਈਟ ਮਾਲਕਾਂ ਨੇ 61.5 ਇੰਚ ਦੱਸੀ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਚਾਲ ਦੀ ਐਨ ਓਕੇ ਆ। ਤੁਸੀਂ ਦੇਖੋ, ਕੱਲਾ ਕੱਲਾ ਪੈਰ ਚੱਕ ਕੇ ਧਰਦੀ ਆ, ਠੁਮਕ ਠੁਮਕ ਕਰਕੇ ਘੋੜੀ ਤੁਰਦੀ ਆ। ਕੰਨ ਕਨੌਤੀ ਦੇਖੋ ਘੋੜੀ ਦੀ, ਮੂੰਹ ਦੇਖੋ ਕਿੰਨਾ ਸੋਹਣਾ, ਕੰਨ ਸੋਹਣਾ ਘੋੜੀ ਦਾ ਜੋੜਦੀ ਆ ਤੇ ਬੱਚੇ ਵੀ ਚੰਗੇ ਦਿੰਦੀ ਆ ਦੋਸਤੋ। ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ, ਉਸ ਘੋੜੇ ਤੋਂ ਇਹ ਗੱਭਣ ਆ ਦੋਸਤੋ। ਇਹ ਬਾਦਸ਼ਾਹ ਘੋੜੇ ਦੇ ਮਾਲਕਾਂ ਕੋਲ ਹੀ ਖੜ੍ਹੀ ਆ, ਰੋਸ਼ਨ ਪ੍ਰਿੰਸ, ਰੋਸ਼ਨ ਸ਼ਰਮਾ ਤੇ ਪ੍ਰਵੀਨ ਸ਼ਰਮਾ ਜੀ, ਉਹਨਾਂ ਦੇ ਫਾਰਮ ਤੇ ਮੌਜੂਦ ਆ ਘੋੜੀ ਇਹ। ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਦੋਸਤੋ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਬਾਦਸ਼ਾਹ ਘੋੜੇ ਤੋਂ ਆ। ਤੁਹਾਨੂੰ ਫੋਟੋ ਵੀ ਦਿਖਾਤੀ ਆਪਾਂ ਨੇ ਘੋੜੇ ਦੀ, ਉਸ ਘੋੜੇ ਤੋਂ ਇਹ ਗੱਭਣ ਆ। ਬਾਲ ਭੌਰੀਆਂ ਦੀ ਸਾਫ਼ ਆ, ਸਵਾਰੀ ਦੀ ਐਨ ਓਕੇ ਆ ਤੇ 61.5 ਇੰਚ ਦੋਸਤੋ ਘੋੜੀ ਦੀ ਹਾਈਟ ਆ। ਤੇ ਜੇ ਕੋਈ ਸੱਜਣ ਘਰੇ ਰੱਖਣ ਵਾਸਤੇ ਜਾਂ ਕਿਸੇ ਨੇ ਵੈਸੇ ਰਾਈਡਿੰਗ ਵਾਸਤੇ ਘੋੜੀ ਲੈਣੀ ਆ ਤਾਂ ਬਾਈ ਨਾਲ ਜ਼ਰੂਰ ਫੋਨ ਤੇ ਗੱਲਬਾਤ ਕਰਿਓ। ਪੰਜਾਵਾ ਸਟੱਡ ਫਾਰਮ ਦੇ ਉੱਪਰ ਮੌਜੂਦ ਆ ਦੋਸਤੋ ਇਹ ਘੋੜੀ। ਤੁਸੀਂ ਗੱਲਬਾਤ ਕਰਕੇ ਬਾਈਆਂ ਨਾਲ ਇਹ ਘੋੜੀ ਖਰੀਦ ਸਕਦੇ ਹੋ। ਮੁੱਲ ਵਗੈਰਾ ਦੀ ਗੱਲ ਆ ਜਿਹੜੀ, ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਉਹ ਵੀ ਆਪਣੇ ਨਾਲ ਗੱਲਬਾਤ ਕਰ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਜਿਉਂਦੇ ਵਸਦੇ ਰਹੋ। ਧੰਨਵਾਦ।